ਕਣਕ ਦੀ ਖੇਤੀ 'ਚ ਇਹ ਚਰਚਾ ਬੜੀ ਕਰਨ ਦੀ ਲੋੜ ਏ ਕਿ ਅੱਜ ਮੌਸਮ ਦੀ ਵਾਧ ਘਾਟ ਦੇ ਨਾਲ ਕਣਕਾਂ ਵਿਛੀਆਂ ਵੀ ਹੈਗੀਆਂ, ਪਰ ਉਹਨਾਂ ਥਾਵਾਂ ਤੇ ਜਿੱਥੇ ਕਣਕਾਂ ਨਹੀਂ ਵਿਛੀਆਂ, ਘੱਟ ਵਿਛੀਆਂ, ਨੁਕਸਾਨ ਕਿਸਾਨ ਦਾ ਘੱਟ ਹੋਇਆ, ਉਹਨਾਂ ਬਾਰੇ ਆਪਾਂ ਨੂੰ ਵਿਚਾਰ ਕਰਨ ਦੀ ਜ਼ਰੂਰਤ ਹੈ। ਲੋੜ ਏ ਇਹ ਸੋਚਣ ਦੀ ਵੀ ਕਿਹੜੇ-ਕਿਹੜੇ ਉਹ ਉਪਰਾਲੇ ਨੇ, ਕਿਹੜੇ-ਕਿਹੜੇ ਉਹ ਢੰਗ ਤਰੀਕੇ ਨੇ, ਕਿਹੜੀਆਂ ਉਹ ਤਕਨੀਕਾਂ ਨੇ ਜਿਨ੍ਹਾਂ ਨੂੰ ਕਿਸਾਨ ਨੇ ਅਪਣਾਇਆ ਤੇ ਮੌਸਮ ਦੀ ਮਾਰ ਉਸ ਫਸਲ ਤੇ ਘੱਟ ਪਈ ਹੈ। ਇਸ ਪੱਖੋਂ ਵੱਖ-ਵੱਖ ਕਿਸਾਨਾਂ ਨਾਲ, ਮਾਹਿਰਾਂ ਨਾਲ ਵਿਚਾਰ ਵਟਾਂਦਰਾ ਜਦੋਂ ਕੀਤਾ ਤੇ ਇਹ ਗੱਲ ਬੜੀ ਸਪਸ਼ਟ ਹੋ ਕੇ ਨਿਤਰੀ ਏ ਕਿ ਜਦੋਂ ਕਣਕ ਸਰਫੇਸ ਸੀਡਰ ਦੀ ਤਕਨੀਕ ਨਾਲ, ਮਲਚਿੰਗ ਦੀ ਤਕਨੀਕ ਨਾਲ ਬੀਜੀ ਏ, ਉੱਥੇ ਕਣਕ ਘੱਟ ਵਿਛੀ ਏ। ਪਿੰਡ ਬੜੋਏ ਦੀ ਉਦਾਹਰਨ ਆਪਾਂ ਪਹਿਲਾਂ ਵੀ ਇਸ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਕਿਸ ਢੰਗ ਨਾਲ ਪੂਰਾ ਪਿੰਡ ਜਿਹੜਾ ਉਹ ਕਣਕ ਦੀ ਕਾਸ਼ਤ ਕਰਦਾ। ਇਸੇ ਤਰ੍ਹਾਂ ਹੋਰ ਪਿੰਡਾਂ ਦੇ ਵਿੱਚ ਵੀ ਕਿਸਾਨਾਂ ਨਾਲ ਅਸੀਂ ਗੱਲਾਂ ਕੀਤੀਆਂ, ਉਹਨਾਂ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਜਿਹੜਾ ਕੀਤਾ ਉਹ ਤੁਹਾਨੂੰ ਦਿਖਾਉਂਦੇ ਹਾਂ।
ਉਹ ਬੱਚੇ ਸਾਡੇ ਨੇ ਛੋਟੇ ਨੇ ਨਾ, ਇਹ ਵੇਖਿਆ ਸੀ ਟੀਵੀ ਤੇ ਕਿ ਇਹ ਪ੍ਰੋਗਰਾਮ ਆਉਣ ਡਿਆ ਸੀ, ਹੈ ਤੇ ਕਿਸੇ ਬਾਹਰ ਦੇ ਦੇਸ਼ ਦਾ ਸੀ, ਪਰ ਉਹਨੇ ਵੇਖਣ ਦੇ ਨਾਲ ਨਾ ਉਹਨੇ ਫਿਰ ਆਖਿਆ ਵੀ ਅਸੀਂ ਵੀ ਬੀਜ ਕੇ ਵੇਖੀਏ ਇਸ ਤਰ੍ਹਾਂ। ਫਿਰ ਹੌਲੀ ਹੌਲੀ ਸ਼ੁਰੂ ਕੀਤਾ, ਪੰਜ ਕਨਾਲਾਂ ਥਾਂ ਤੋਂ ਹੀ ਸ਼ੁਰੂ ਕੀਤਾ, ਚਾਰ ਕਨਾਲਾਂ ਤੋਂ। ਉਹ ਝਾੜ ਠੀਕ ਰਿਹਾ। ਉਹਦੇ ਬਾਅਦ ਅਸਾਂ ਫਿਰ ਅੱਧੀ ਬੀਜੀ, ਅੱਧੀ ਦੇ ਬਾਅਦ ਫਿਰ ਹੁਣ ਸਾਰੀ ਕਰਤੀ। ਸਾਰੀ ਵੱਲ ਸਾਡੇ ਵੱਲ ਵੇਖ ਕੇ ਹੁਣ ਸਾਰੇ ਸਾਡੇ ਪਿੰਡ ਨੇ ਕੀਤੀ ਹੈ, ਜੋ ਕਿ ਹੌਲੀ ਹੌਲੀ ਇਸ ਵੇਲੇ ਸਾਡੇ ਪਿੰਡ ਦੇ ਨੱਬੇ ਪਰਸੈਂਟ ਕਣਕ ਜਿਹੜੀ ਇੱਦਾਂ ਹੀ ਬੀਜੀ ਗਈ ਹੈ। ਪਹਿਲੇ ਸਾਲ ਸਾਡਾ ਜਿਹੜਾ ਸਤਾਰਾਂ ਕੁਇੰਟਲ ਸੀ ਅਤੇ ਅੱਜ ਜਿਹੜਾ ਸਾਡਾ ਵੀਹ ਬਾਈ ਦੇ ਲਗਭਗ ਹੋ ਜਾਂਦਾ ਔਸਤ ਸਾਰਾ ਹੀ, ਅਤੇ ਸੋਲਾਂ ਕਿੱਲੇ ਮੇਰੇ ਕੋਲ ਕਣਕ ਆ। ਨਹੀਂ, ਪਹਿਲੇ ਸਾਲ ਸਾਨੂੰ ਮੁਸ਼ਕਲ ਕੋਈ ਨਹੀਂ ਆਈ, ਹੁਣ ਵੀ ਮੁਸ਼ਕਲ ਕੋਈ ਨਹੀਂ। ਸਾਨੂੰ ਇਹ ਆ ਕਿ ਪਾਣੀ ਜਿਹੜਾ ਨਾ ਉਹਦੀ ਸਾਨੂੰ ਪ੍ਰੋਬਲਮ ਆਉਂਦੀ ਹੈ ਕਿ ਪਾਣੀ ਸਾਨੂੰ ਬੱਤੀ ਜਿਹੜੀ ਉਹ ਦਿਨ ਦੇ ਟਾਈਮ ਚਾਹੀਦੀ ਹੈ, ਕਿ ਰਾਤ ਦੇ ਟਾਈਮ ਪਾਣੀ ਜ਼ਿਆਦਾ ਪੈ ਜਾਂਦਾ, ਜਿਹੜੇ ਨੀਵੇਂ ਥਾਂ ਹੁੰਦੇ ਉੱਥੇ ਥੋੜ੍ਹਾ ਜਿਹਾ ਪਰੇਸ਼ਾਨੀ ਹੋ ਜਾਂਦੀ ਹੈ। ਕਣਕ ਜਿਹੜਾ ਬੀਜ ਥੱਲਿਓਂ ਗਲ ਜਾਂਦਾ, ਉਹ ਬਾਹਰ ਨਹੀਂ ਨਿਕਲਦਾ, ਉੱਥੇ ਦੁਬਾਰਾ ਛੱਟਾ ਹੋਣਾ, ਉਹ ਤੁਹਾਡੇ ਸਾਹਮਣੇ ਦਿੱਤਾ ਵਾ। ਇਹ ਹੁਣ ਉਹਦੇ ਨਾਲ ਰਲਦਾ ਨਹੀਂ, ਦੂਜੇ ਨੇ ਦਾਣਾ ਥੋੜ੍ਹਾ ਹਰਿਆ ਰਹਿਣਾ, ਇਹ ਛੱਡਣੀ ਪੈਣੀ ਵੱਢਣ ਲੱਗਿਆਂ ਵੀ, ਦੁਬਾਰਾ ਵਢਾਉਣੀ ਪੈਣੀ ਹੈ। ਕੋਈ ਵੀ ਮਤਲਬ ਕੋਈ ਸਾਨੂੰ ਪ੍ਰੋਬਲਮ ਨਹੀਂ ਆਈ, ਨਾ ਤਾਂ ਇਹ ਪੀਲੀ ਪਈ ਆ, ਨਾ ਇਹਨੂੰ ਕੋਈ ਤੇਲਾ ਜਾਂ ਕੋਈ ਚੀਜ਼, ਕੋਈ ਕੁਛ ਨਹੀਂ ਹੋਇਆ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਰਾਜ ਸਿੰਘ ਹੈ, ਪਿੰਡ ਬੜੋਏ, ਬਲਾਕ ਧਾਰੀਵਾਲ ਹੈ। ਅਸੀਂ ਇਸ ਵਾਰ ਮਲਚਿੰਗ ਵਿਧੀ ਵਿਧੀ ਹੇਠ ਵੀਹ ਕਿੱਲੇ ਰਕਬਾ ਕਣਕ ਦੀ ਬਿਜਾਈ ਕੀਤੀ ਹੈ, ਜਿਸ ਦੇ ਕਿ ਬਹੁਤ ਜ਼ਿਆਦਾ ਲਾਭ ਸਾਨੂੰ ਵੇਖਣ ਨੂੰ ਮਿਲੇ ਹਨ। ਇਸ ਨਾਲ ਇੱਕ ਤਾਂ ਸਾਡੀ ਮਿੱਟੀ ਦੀ ਸਿਹਤ ਵਧੀਆ ਹੁੰਦੀ ਹੈ, ਅੱਗ ਤੋਂ ਸਾਡਾ ਬਚਾਅ ਹੁੰਦਾ ਹੈ, ਸਾਡਾ ਪਾਣੀ ਵੀ ਬਚਦਾ ਹੈ ਅਤੇ ਸਾਨੂੰ ਜਿੱਦਾਂ ਨਦੀਨਨਾਸ਼ਕ ਦਵਾਈਆਂ ਦੀ ਬਹੁਤ ਘੱਟ ਵਰਤੋਂ ਕਰਨੀ ਪੈਂਦੀ ਹੈ, ਕਿਉਂਕਿ ਪਰਾਲੀ ਦੀ ਉੱਪਰ ਸਤ੍ਹਾ ਜੰਮੀ ਹੁੰਦੀ ਹੈ, ਜੇਕਰ ਨਦੀਨ ਬੜਾ ਘੱਟ ਉੱਗਰਦਾ ਹੈ ਅਤੇ ਇਸ ਨਾਲ ਜਿਹੜੀ ਖਾਦਾਂ ਹਨ ਉਹ ਵੀ ਸਾਡੀਆਂ ਘੱਟ ਪੈਂਦੀਆਂ ਹਨ। ਬਾਕੀ ਜੋ ਝੋਨੇ ਵਾਸਤੇ ਪਹਿਲਾਂ ਹੀ ਰੂੜੀ ਦਾ ਪ੍ਰਬੰਧ ਹੋ ਜਾਂਦਾ ਹੈ, ਜਿੰਨੀ ਪਰਾਲੀ ਗਲਦੀ ਹੈ ਉਹ ਝੋਨੇ ਉੱਪਰ ਅਸਰ ਕਰੇਗੀ, ਸਾਡੀ ਖਾਦ ਘਟੇਗੀ ਅਤੇ ਜਿਸ ਕਾਰਨ ਸਾਡਾ ਜੈਵਿਕ ਮਾਦਾ ਵਧੇਗਾ, ਜ਼ਮੀਨ ਦੀ ਉਪਜਾਊ ਸ਼ਕਤੀ ਵਧੇਗੀ। ਅਤੇ ਹੋਰ ਵੀ ਇਸ ਤਰ੍ਹਾਂ ਜੋ ਸਾਡੇ ਖੇਤੀ ਦੇ ਖਰਚੇ ਹਨ ਉਹ ਬਹੁਤ ਘੱਟਦੇ ਹਨ। ਜਿਵੇਂ ਅਸੀਂ ਆਪਣਾ ਮਲਚਰ ਲਿਆ ਸੀ ਅਤੇ ਸਾਡਾ ਦੋ ਤਿੰਨ ਸੌ ਦਾ ਤੇਲ ਲੱਗਿਆ ਕਿੱਲੇ ਪਿੱਛੇ, ਅਸੀਂ ਆਪੇ ਹੀ ਛੱਟਾ ਦੇ ਦਿੱਤਾ, ਜਾਣੀ ਕਿ ਪਰਾਲੀ ਵਿੱਚ ਹੀ ਸਾਰਾ ਕੁਛ ਕਰਕੇ ਕੰਬਾਈਨ ਤੋਂ ਬਾਅਦ ਦੇ ਵਿੱਚ ਅਤੇ ਉੱਪਰ ਮ- ਮਲਚਰ ਫੇਰ ਕੇ ਇੱਕ ਪਾਣੀ ਲਾ ਦਿੰਦੇ ਹਾਂ ਤੇ ਇਹ ਬਹੁਤ ਵਧੀਆ ਉਗਾਈ ਹੁੰਦੀ ਹੈ। ਤੇ ਜੇਕਰ ਤੁਸੀਂ ਤੁਹਾਡੀ ਜ਼ਮੀਨ 'ਚ ਸਿੱਲ ਹੈ ਤਾਂ ਤੁਹਾਨੂੰ ਪਾਣੀ ਲਾਉਣ ਦੀ ਵੀ ਲੋੜ ਨਹੀਂ ਹੈ, ਆਪਣੇ ਆਪ ਹੀ ਕਣਕ ਜ- ਜਰਮੀਨੇਟ ਹੋ ਜਾਂਦੀ ਹਫ਼ਤੇ ਦੇ ਵਿੱਚ ਵਿੱਚ, ਤੇ ਤੁਸੀਂ ਬਾਅਦ ਵਿੱਚ ਪਾਣੀ ਲਾ ਸਕਦੇ ਹੋ। ਯਾਨੀ ਕਿ ਕੋਈ ਸਮੱਸਿਆ ਚੂਹੇ ਦੀ ਨਹੀਂ ਆਈ, ਕੋਈ ਸੁੰਡੀ ਦੀ ਨਹੀਂ ਆਈ, ਗੁਲਾਬੀ ਸੁੰਡੀ ਤੱਕ ਦੀ ਕੋਈ ਸਮੱਸਿਆ ਨਹੀਂ ਆਈ। ਫਿਰ ਇਹ ਚੀਜ਼ ਜਿਹੜੀ ਹੈ ਕੁਦਰਤੀ ਖੇਤੀ ਹੈ ਤੇ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੀ ਹੈ। ਜਿਸ ਤਰ੍ਹਾਂ ਇਸ ਵਾਰ ਬਹੁਤ ਜ਼ਿਆਦਾ ਮੌਸਮ ਖਰਾਬ ਰਿਹਾ ਹੈ, ਗੜੇਮਾਰੀ ਹੋਈ, ਹਵਾ ਆਈ, ਮੀਂਹ ਪਏ, ਪਰ ਸਾਡੀ ਇਹ ਜੋ ਫਸਲ ਹੈ ਇਸ ਨੇ ਪੂਰਾ ਹੀ ਮੁਕਾਬਲਾ ਕੀਤਾ ਹੈ ਮੌਸਮ ਦਾ। ਇਹ ਪੂਰੀ ਖੜੀ ਹੈ ਤੇ ਪੂਰੀ ਪੂਰੀ ਝਾੜ ਦੇਵੇਗੀ, ਸਾਨੂੰ ਇਹ ਆਸ ਹੈ। ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਰੇ ਕਿਸਾਨ ਇਹੀ ਵਿਧੀ ਅਪਣਾਓ। ਇਸ ਨਾਲ ਤੁਹਾਡੇ ਉੱਪਰ ਜਿਹੜਾ ਹੈਵੀ ਮਸ਼ੀਨਰੀ ਦਾ ਬੋਝ ਹੈ ਉਹ ਵੀ ਘੱਟ ਜਾਂਦਾ ਹੈ। ਜਿਵੇਂ ਸੁਪਰ ਸੀਡਰ ਵਗੈਰਾ ਕਿੰਨੇ ਮਹਿੰਗੇ ਹਨ ਜੋ ਸਾਡੀ ਪਹੁੰਚ ਤੋਂ ਬਾਹਰ ਹਨ ਤੇ ਵੱਡੇ ਵੱਡੇ ਟਰੈਕਟਰ ਚਾਹੀਦੇ ਹਨ। ਇਸ ਲਈ ਨਾਰਮਲ ਟਰੈਕਟਰ ਹੈ, ਤੁਸੀਂ ਇਹਨੂੰ ਰੀਪਰ ਨਾਲ ਵੀ ਬੀਜ ਸਕਦੇ ਹੋ, ਜਿਹੜਾ ਕਟਰ ਹੁੰਦਾ ਹੈ, ਚੂਹਾ ਕਟਰ ਕਹਿੰਦੇ ਹਨ, ਤਾਂ ਦੂਸਰਾ ਤੁਸੀਂ ਮਲਚਰ ਨਾਲ ਬੀਜ ਸਕਦੇ ਹੋ। ਹੋਰ ਵੀ ਵਿਧੀਆਂ ਹਨ, ਪਰ ਬਹੁਤ ਹੀ ਵਧੀਆ ਲਾਜਵਾਬ ਵਿਧੀ ਹੈ, ਯਾਨੀ ਅੱਗ ਦਾ ਸਭ ਤੋਂ ਵਧੀਆ ਹੱਲ ਹੈ ਜੋ ਪਰਾਲੀ ਦਾ, ਇਹ ਇਹੀ ਤਕਨੀਕ ਹੈ। ਤੇ ਖੇਤੀਬਾੜੀ ਮਾਹਰਾਂ ਦੁਆਰਾ ਅਸੀਂ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਵੇਖਿਆ ਸੀ। ਕੋਈ ਸਾਡੇ ਇਲਾਕੇ ਦੇ ਅਫਸਰ ਸਾਹਿਬਾਨ ਹਨ, ਸਰਦਾਰ ਰਜਿੰਦਰ ਸਿੰਘ ਜੀ, ਹੋਰ ਸਾਡੇ ਵੀਰ, ਇਹਨਾਂ ਦੁਆਰਾ ਵੀ ਸਾਨੂੰ ਇਹ ਹੌਸਲਾ ਅਫਜ਼ਾਈ ਦਿੱਤੀ ਗਈ ਸਮੇਂ-ਸਮੇਂ ਸਿਰ, ਤਾਂ ਅਸੀਂ ਇਹ ਵਿਧੀ ਅਪਣਾ ਸਕੇ। ਰਿਸਕ ਤਾਂ ਲਿਆ, ਪਰ ਹੁਣ ਅਸੀਂ ਖੁਸ਼ ਹਾਂ। ਪਹਿਲੀ ਵਾਰੀ ਜਦੋਂ ਪਾਣੀ ਵੱਧ ਲੱਗ ਜੇ ਕਿਤੇ ਤਾਂ ਫਿਰ ਇਹਦਾ ਪ੍ਰੋਬਲਮ ਹੁੰਦੀ। ਜਿਵੇਂ ਪਹਿਲਾਂ ਸਾਡੇ ਤਾਇਆ ਜੀ ਨੇ ਦੱਸਿਆ ਕਿ ਸਾਨੂੰ ਬਿਜਲੀ ਦੇਣੀ ਚਾਹੀਦੀ ਹੈ। ਇਹ ਬੜੇ ਪਹਿਲਾ ਪਾਣੀ ਬੜਾ ਲਿਮਟਿਡ ਲੱਗਣਾ ਚਾਹੀਦਾ ਹੈ, ਪਤਲਾ ਜਿਹਾ ਲੱਗਣਾ ਚਾਹੀਦਾ ਹੈ। ਜ਼ਿਆਦਾ ਲੱਗੇਗਾ ਤਾਂ ਸਾਡਾ ਬੀਜ ਗਲੇਗਾ। ਪਾਣੀ ਸਾਡੀਆਂ ਜ਼ਮੀਨਾਂ ਰੋਹੀਆਂ ਹਨ, ਫਿਰ ਜ਼ਿਆਦਾ ਪੀਂਦੀਆਂ ਨਹੀਂ ਹਨ, ਤੇ ਚੌਵੀ ਘੰਟੇ ਦੇ ਵਿੱਚ ਵਿੱਚ ਜ਼ਮੀਨ ਪੈਲੀ ਪੀ ਜਾਵੇ ਜਿਹੜੀ ਪਾਣੀ, ਉਹ ਕਣਕ ਬਹੁਤ ਵਧੀਆ ਜਰਮੀਨੇਟ ਹੁੰਦੀ ਹੈ। ਤੇ ਜੇ ਜ਼ਿਆਦਾ ਖੜਾ ਰਹਿ ਜਾਏ ਪਾਣੀ, ਫਿਰ ਉਹ ਬੀਜ ਸਾਡਾ ਨੁਕਸਾਨ ਹੁੰਦਾ, ਬੀਜ ਮਹਿੰਗੇ ਹਨ। ਇਸ ਕਰਕੇ ਸਾਨੂੰ ਇਹ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ ਕਿ ਬੱਤੀ ਦਿਨੇ ਦਿੱਤੀ ਜਾਵੇ ਬਿਜਾਈ ਦੇ ਸਮੇਂ ਵਿੱਚ। ਕਿਸਾਨ ਭਰਾਵੋ, ਇਸ ਵਿੱਚ ਜੋ ਅਸੀਂ ਬੀਜ ਦੀ ਮਾਤਰਾ ਦੀ ਵਰਤੋਂ ਕੀਤੀ ਹੈ ਉਹ ਚਾਲੀ ਤੋਂ ਪੰਜਾਹ ਕਿਲੋ ਕੀਤੀ ਹੈ, ਪਰ ਜੋ ਅਸੀਂ ਤੱਤ ਕੱਢਿਆ ਹੈ ਚਾਲੀ ਕਿਲੋ ਬੀਜ ਜੋ ਬਣਾ ਸਵਾਰ ਕੇ ਅਸੀਂ ਛਾਨਣੀ ਨਾਲ ਰੱਖਦੇ ਹਾਂ, ਬਹੁਤ ਵਧੀਆ ਹੈ। ਅਗਰ ਘਰ ਦਾ ਹੈ ਤਾਂ ਪੰਤਾਲੀ ਕਿਲੋ ਪਾ ਲਓ ਬਿਨਾਂ ਛਾਨਣੇ ਵਾਲਾ, ਪਰ ਜ਼ਿਆਦਾ ਨਾ ਪਾਈਏ। ਇੱਕ ਖਾਦ ਵੱਧ ਤੇ ਇੱਕ ਬੀਜ ਵੱਧ ਨੁਕਸਾਨ ਕਰ ਸਕਦਾ ਹੈ, ਕਿਉਂਕਿ ਸੰਘਣਾ ਹੋ ਜਾਏਗਾ ਤਾਂ ਫਿਰ ਡਿੱਗੇਗੀ ਫਸਲ, ਉੱਦਾਂ ਇਹ ਨਹੀਂ ਡਿੱਗਦੀ ਹੈ। ਕਿ ਕਿਸਾਨ ਵੀਰੋ, ਇਹ ਕਣਕ ਤੁਸੀਂ ਖੜੀਆਂ ਵੇਖਦੇ ਹੋ ਜਿੱਥੇ ਜਿੱਥੇ ਮਲਚਿੰਗ ਵਾਲੀਆਂ ਹਨ, ਇਹਦੇ ਖੜੀ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹਦੀ ਜੜ੍ਹ ਹੈ ਜੋ ਉਹ ਉੱਪਰੋਂ ਜਦੋਂ ਥੱਲੇ ਨੂੰ ਪਾਣੀ ਲੈਣ, ਸਿੱਲ ਲੈਣ ਵਾਸਤੇ ਜ਼ਿਆਦਾ ਡੂੰਘੀ ਜਾਂਦੀ ਹੈ। ਆਮ ਕਣਕ ਦਾ ਬੂਟਾ ਤੁਸੀਂ ਪੁੱਟ ਕੇ ਦੇਖ ਲਓ, ਚੈੱਕ ਕਰੋ, ਉਹਦੀਆਂ ਜੜ੍ਹਾਂ ਨਾਲੋਂ ਇਸ ਦਾ ਦੁੱਗਣਾ ਜਾਂ ਡੇਢਾ ਫਰਕ ਹੋਏਗਾ, ਲੰਬਾਈ ਜ਼ਿਆਦਾ ਹੋਏਗੀ ਤੇ ਮੋਟਾਈ ਜ਼ਿਆਦਾ ਹੋਏਗੀ, ਜਿਸ ਕਰਕੇ ਇਹਦਾ ਸਟੈਮ ਹੈ ਜੋ ਤਣਾ ਹੈ ਜ਼ਿਆਦਾ ਮਜ਼ਬੂਤ ਹੈ ਤੇ ਇਹ ਬੂਟਾ ਵੀ ਜ਼ਿਆਦਾ ਬੂਝਾ ਜ਼ਿਆਦਾ ਮਾਰਦੀ ਹੈ ਉੱਪਰ ਤੋਂ ਹੀ। ਇਹਦੀ ਨਾਲੀ ਸ਼ੁਰੂ ਤੋਂ ਹੀ ਮੋਟੀ ਰਹਿੰਦੀ ਹੈ ਉੱਪਰ ਤੱਕ। ਤੇ ਆਮ ਜਿਹੜਾ ਬੀਜ ਹੈ ਬਣਾ ਸਵਾਰ ਕੇ ਬੀਜਿਆ, ਉਹੀਓ ਕਿਸਮ ਜਦੋਂ ਮਲਚਿੰਗ 'ਚ ਬੀਜਦੇ ਹੋ ਤੇ ਉਹ ਤੁਹਾਡੀ ਉਚਾਈ ਵੱਧ ਲੈਂਦੀ ਹੈ, ਉਹ ਨੈਚੁਰਲੀ ਉਹ ਤਾਕਤ ਵੱਧ ਲੈ ਜਾਂਦੀ ਹੈ। ਕਿ ਸਾਡੇ ਪਿੰਡ ਹੇਠ ਡੇਢ ਸੌ ਕਿੱਲੇ ਦੇ ਕਰੀਬ ਰਕਬਾ ਹੈ, ਪਰ ਜਦੋਂ ਅਸੀਂ ਸਟਾਰਟਿੰਗ ਵਿੱਚ ਹੁਣ ਬਿਜਾਈ ਕੀਤੀ ਤੇ ਅੱਧੀ ਬੋਰੀ ਯੂਰੀਆ ਦੀ ਆਪਾਂ ਥੱਲੇ ਛੱਟਾ ਦਿੱਤਾ ਤੇ ਇੱਕ ਬੋ ਇੱਕ ਬੈਗ ਡੀ ਏ ਪੀ ਦਾ ਤੇ ਅੱਧਾ ਪੋਟਾਸ ਦਾ। ਪਰ ਜੋ ਅਸੀਂ ਤੱਤ ਕੱਢਿਆ ਹੈ ਕਿ ਜੋ ਬਿਜਾਈ ਸਮੇਂ ਯੂਰੀਆ ਹੈ ਉਹ ਨਹੀਂ ਪਾਉਣੀ ਚਾਹੀਦੀ, ਕਿਉਂਕਿ ਉਹ ਵੇਸਟ ਚਲੀ ਜਾਂਦੀ ਹੈ। ਕੋਸ਼ਿਸ਼ ਕਰੋ ਕਣਕ ਜਰਮੀਨੇਟ ਹੋ ਜਾਂਦੀ ਹੈ ਤੇ ਪਹਿਲੇ ਪਾਣੀ ਜਦੋਂ ਇੱਕ ਤੇ ਪਹਿਲੇ ਪਾਣੀ ਨਾਲ ਇਹਦੀ ਬਿਜਾਈ ਹੁੰਦੀ ਹੈ, ਜਦੋਂ ਦੂਸਰਾ ਪਾਣੀ ਲੱਗਦਾ ਹੈ ਉਦੋਂ ਪਹਿਲੀ ਕਿਸ਼ਤ ਪਾਓ, ਫਿਰ ਦੂਸਰੀ ਪਾਓ, ਯਾਨੀ ਕਿ ਪੰਜਾਹ ਕੁ ਦਿਨ ਦੇ ਵਿੱਚ ਵਿੱਚ ਅਸੀਂ ਇਹ ਸਾਰੀ ਯੂਰੀਆ ਕੰਪਲੀਟ ਕਰ ਦਈਏ। ਤੇ ਅਸੀਂ ਵੱਧ ਤੋਂ ਵੱਧ ਇੱਕ ਕੁਇੰਟਲ ਬਾਰਾਂ ਕਿਲੋ ਯੂਰੀਆ ਵਰਤੀ ਹੈ ਤੇ ਉਹਦੇ ਨਾਲ ਇਹ ਕਣਕਾਂ ਬਹੁਤ ਵਧੀਆ ਹਨ। ਤਾਂ ਆਪਾਂ ਦੋ ਬੈਗ ਵੀ ਪਾ ਕੇ ਇਸ ਨੂੰ ਬਹੁਤ ਵਧੀਆ ਕੱਢ ਸਕਦੇ ਹਾਂ। ਡੀ ਏ ਪੀ ਸਾਰੇ ਸ਼ੁਰੂ ਸਟਾਰਟਿੰਗ ਦੇ ਉੱਪਰ ਜਿਵੇਂ ਬੀਜ ਦਾ ਕੰਬਾਈਨ ਦੇ ਵੱਢਾਂ ਵਿੱਚ ਹੀ ਬੀਜ ਦਾ ਛੱਟਾ ਦਿੱਤਾ ਗਿਆ, ਜੰਮੀਆਂ ਹੋਈਆਂ ਪੈਲੀਆਂ ਵਿੱਚ ਹੀ, ਤੇ ਉਹਦੇ ਨਾਲ ਹੀ ਡੀਏਪੀ ਦਾ ਛੱਟਾ ਦਿੱਤਾ ਗਿਆ, ਨਾਲ ਹੀ ਪੋਟਾਸ ਦਾ ਦਿੱਤਾ ਗਿਆ। ਬਾਕੀ ਜੋ ਵੀ ਆਪਾਂ ਫੰਗੀਸਾਈਡ ਵਗੈਰਾ ਲਾਉਣੇ ਉਹ ਲਾ ਕੇ ਤੇ ਉੱਪਰ ਮਲਚਰ ਫੇਰ ਦਿੱਤਾ ਗਿਆ ਤੇ ਉਹ 'ਤੇ ਇੱਕ ਪਾਣੀ ਦਿੱਤਾ ਗਿਆ, ਜਿਸ ਨਾਲ ਕਣਕ ਪੂਰੀ ਪੂਰੀ ਵਧੀਆ ਉੱਗ ਗਈ।
ਜੀ ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਫਸਲ ਦੇ ਵਿੱਚ ਮਲਚਿੰਗ ਵਿਧੀ ਰਾਹੀਂ ਆਪਾਂ ਕੀਤੀ ਆ। ਸੋ ਆਪਾਂ ਇੱਕ ਜਿਹੜੀ ਬਹੁਤ ਵੱਡੀ ਸਮੱਸਿਆ ਇਸ ਵਾਰ ਇਸ ਸੀਜ਼ਨ 'ਚ ਆਈ ਆ, ਬਹੁਤ ਸਾਰੀਆਂ ਫਸਲਾਂ ਜਿਹੜੀਆਂ ਡਿੱਗ ਗਈਆਂ, ਡਿੱਗਣ ਕਰਕੇ ਝਾੜ ਘਟਿਆ। ਔਰ ਇਸ ਦਾ ਤੁਸੀਂ ਦੇਖੋ, ਇਹਦਾ ਜੋ ਤਣਾ ਵਾ, ਇਹਦਾ ਤਣਾ ਬਹੁਤ ਮਜ਼ਬੂਤ ਹੋਇਆ। ਉਹਦਾ ਕਾਰਨ ਸੀਗਾ ਇਹਦੀ ਜੜ ਜੋ ਡੀਪ ਚਲੀ ਗਈ, ਡੀਪ ਜਿਹਦਾ ਖੁਰਾਕ ਜ਼ਿਆਦਾ ਲਈ। ਦੇਖੋ, ਤਕਰੀਬਨ ਅੱਠ ਤੋਂ ਨੌਂ ਇੰਚ ਇਹਦੀਆਂ ਜਿਹੜੀਆਂ ਜੜ੍ਹਾਂ ਚਲੀ ਗਈਆਂ ਔਰ ਤਣਾ ਇਹਦਾ ਮਜ਼ਬੂਤ ਹੋ ਗਿਆ। ਜਿਸ ਮਕਾਨ ਦੀ ਜ- ਨੀਂਹ ਮਜ਼ਬੂਤ ਹੁੰਦੀ ਆ, ਉਹ ਮਕਾਨ ਕਦੀ ਢਹਿੰਦਾ ਨਹੀਂ। ਉਸੇ ਤਰ੍ਹਾਂ ਜਿਹਦੀ ਜੜ ਮਜ਼ਬੂਤ ਹੋ ਗਈ, ਜਿਹਦਾ ਤਣਾ ਮਜ਼ਬੂਤ ਹੋ ਗਿਆ, ਉਹ ਫਸਲ ਡਿੱਗਦੀ ਨਹੀਂ। ਜੇ ਫਸਲ ਨਹੀਂ ਡਿੱਗੇਗੀ ਤੇ ਸਾਡਾ ਝਾੜ ਪੂਰਾ ਹੋ ਜਾਏਗਾ।
ਮੇਰਾ ਨਾਮ ਅ, ਕਿਸਾਨ ਵੀਰੋ ਜਸਵੰਤ ਸਿੰਘ ਹੈ। ਇਹ ਸਭ ਤੋਂ ਪਹਿਲੀ ਚੀਜ਼ ਇਹ ਵੇਖਣੀ ਹੈ ਕਿ ਜਦੋਂ ਆਪਾਂ ਝੋਨੇ ਦੀ ਕਟਾਈ ਕਰਕੇ ਪੈਲੀਆਂ ਸਾਡੀਆਂ ਜਿਹੜੀਆਂ, ਅਸੀਂ ਉਹਨਾਂ ਨੂੰ ਸੰਭਾਲ ਕੇ ਰੱਖਦੇ ਹਾਂ, ਕੋਈ ਡੰਗਰ ਵੱਛਾ ਉਹਨਾਂ ਦੇ ਵਿੱਚ ਨਹੀਂ ਵੜਨ ਦਿੰਦੇ, ਕਿ ਸਾਡੇ ਜਿਹੜੇ ਮੋਢੇ ਆ ਬਿਲਕੁਲ ਬਰਕਰਾਰ ਰਹਿਣ। ਇਹ ਪੈਲੀਆਂ ਸਖਤ ਹੁੰਦੀਆਂ ਵਾ, ਇਹਨਾਂ ਦੇ ਜਿਵੇਂ ਵਿੱਚ ਜਦੋਂ ਆਪਾਂ ਛੱਟਾ ਦੇ ਕੇ, ਡਾਇਆ ਖਾਦ ਪਾ ਕੇ ਫਿਰ ਮਲਚਰ ਫੇਰ ਦਿੰਦੇ ਹਾਂ। ਉਸ ਤੋਂ ਬਾਅਦ ਇਹ ਉਸੇ ਰਾਤ ਚਾਹੇ ਅਗਲੇ ਦਿਨ ਜਾਂ ਲਾਈਟ ਦੇ ਸੰਬੰਧ ਵਿੱਚ ਜਦੋਂ ਲਾਈਟ ਆਉਂਦੀ ਉ- ਉਦੋਂ ਅਸੀਂ ਪਾਣੀ ਲਾ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਵੀਹ ਪੱਚੀ ਦਿਨ ਦੇ ਬਾਅਦ ਜਦੋਂ ਕਣਕ ਦੀ ਉਗਾਈ ਵਧੀਆ ਤੌਰ ਤੇ ਹੋ ਜਾਂਦੀ ਤੇ ਫਿਰ ਅਸੀਂ ਯੂਰੀਆ ਦਾ ਛੱਟਾ ਮਾਰਦੇ ਹਾਂ ਇੱਕ ਇੱਕ ਬੈਗ। ਮੇਰਾ ਆਪਣਾ ਤਜਰਬਾ ਜੋ ਮੈਂ ਆਪਣੇ ਢਾਈ ਏਕੜ ਦਾ ਮਾਲਕ ਹਾਂ ਤੇ ਮੈਂ ਆਪਣੇ ਇੱਕ ਇੱਕ ਬੈਗ ਪਾਇਆ ਯੂਰੀਆ ਦਾ ਤੇ ਮੇਰੀ ਇਸ ਵੇਲੇ ਫਸਲ ਬਿਲਕੁਲ ਨੌ ਬਰ ਨੌ ਆ, ਕੋਈ ਡਿੱਗੀ ਨਹੀਂ ਆ। ਡਿੱਗ ਅ, ਡਿੱਗਣ ਦਾ ਕਾਰਨ ਇਹੀ ਹੁੰਦਾ ਵੀ ਪੈਲ ਪੈਲੀਆਂ ਜਿਹੜੀਆਂ ਸਾਡੀਆਂ ਵਾ ਝੋਨੇ ਦੀ ਬਿਜਾਈ ਦੇ ਵਿੱਚ ਤਾਂ ਸਖਤ ਤਹਿ ਹੁੰਦੀ ਆ, ਉਹ ਸਾਡੀ ਜਦੋਂ ਆਵਾਂ ਬੀ ਪਾਉਂਦੇ ਆ ਉਹ ਡੂੰਘੀ ਜੜ੍ਹ ਲੈ ਜਾਂਦੀ ਆ। ਇਸ ਕਰਕੇ ਸਾਡੇ ਜਿਹੜੀ ਆ ਫਸਲ ਸੋਲਿਡ ਹੋ ਜਾਂਦੀ ਆ, ਉਹ ਡਿੱਗਣੋਂ ਬਚ ਜਾਂਦੀ ਆ। ਜਿੱਥੇ ਕਿ ਖਾਲੀ ਜਗ੍ਹਾ ਰਹਿ ਜਾਂਦੀਆਂ ਵਾ, ਉਹ ਸਾਨੂੰ ਦਿੱਕਤ ਆਉਂਦੀ ਆ ਕਿ ਸਾਡਾ ਬੀਜ ਨੁਕਸਾਨ ਹੋ ਜਾਂਦਾ, ਮੁੜ ਕੇ ਫਸਲ ਦੀ ਪ੍ਰੋਪਰ ਨਹੀਂ ਮਿਲਦੀ ਸਾਨੂੰ। ਇਹ ਕਾਰਨ ਇਹ ਸਭ ਤੋਂ ਵੱਡਾ ਹੈ ਕਿ ਜਦੋਂ ਆਪਾਂ ਕਈ ਤੇ ਜ਼ਿਮੀਂਦਾਰ ਸ- ਸਾਡੇ ਖੁਦ ਦੇ ਸੰਦ ਹੁੰਦੇ, ਟਰੈਕਟਰ ਦਾ ਸਭ ਕੁਝ ਹੁੰਦਾ ਵਾ, ਕਈ ਵਾਰੀ ਇਹ ਸਾਨੂੰ ਕਿਰਾਏ ਤੇ ਚੀਜ਼ਾਂ ਲਿਆਉਣੀਆਂ ਪੈਂਦੀਆਂ। ਜਿਹੜਾ ਕਿਰਾਏ ਵਾਲਾ ਆਪਰੇਟਰ ਆ ਉਹ ਆਪਣੇ ਫਿਰ ਕਿੱਲੇ ਬਣਾਉਣੇ ਚਾਹੁੰਦਾ ਕਿ ਮੈਂ ਛੇਤੀ ਕਟਾਈ ਕਰਕੇ ਦੂਜੀ ਪੈਲੀ 'ਚ ਚੱਲ ਜਾਂ, ਇਹਦੇ ਨਾਲ ਸਾਡਾ ਨੁਕਸਾਨ ਹੋ ਜਾਂਦਾ। ਇਹ ਇਹ ਫਿਰ ਜਦੋਂ ਬੀਜ ਜਿਹੜਾ ਉਹ ਹਫੜਾ ਦਫੜੀ ਦੇ ਨਾਲ ਇੱਧਰ ਉੱਧਰ ਚੱਲ ਜਾਂਦਾ, ਢੇਰੀਆਂ ਦੇ ਉੱਪਰ ਚੱਲ ਜਾਂਦਾ, ਉਹ ਬੀਜ ਖਿੱਲਰਦਾ ਸਹੀ ਤਰੀਕੇ ਦੇ ਨਾਲ ਆਈ। ਕਈ ਜ਼ਿਮੀਂਦਾਰ ਮੇਰੇ ਭਰਾ ਤਗੜੇ ਆ, ਉਹਨਾਂ ਨੇ ਸੰਦ ਬੰਦ ਸਾਰੇ ਆਪਣੇ ਬਣਾਏ ਆ, ਕਟਰ ਆਪਣੇ ਬਣਾਏ ਆ। ਬੜੀ ਰੀਝ ਦੇ ਨਾਲ ਉਹਦੀ ਕਟਾਈ ਕਰੋ। ਕਟਾਈ ਤੋਂ ਬਾਅਦ ਢੇਰੀਆਂ ਬਣ ਜਾਂਦੀਆਂ ਕਿਤੇ ਕਿਤੇ, ਉਹਨੂੰ ਸੋਟੇ ਦੇ ਨਾਲ ਚਾਹੇ ਤੰਗਲੀ ਦੇ ਨਾਲ ਪੱਧਰਾ ਪੱਧਰਾ ਫੋਲ ਦਿਓ ਤੇ ਮੁੜ ਕੇ ਬਹੁਤ ਇਹ ਕੋਈ ਮੁਸ਼ਕਲ ਸਾਨੂੰ ਆਊਗੀ ਨਹੀਂ। ਧੋੜੀਆਂ ਪੈਣਗੀਆਂ ਨਾ, ਸਾਡਾ ਪ੍ਰੋਪਰ ਬੀ ਉੱਗੂਗਾ ਤੇ ਅਸੀਂ ਆਪਣੀ ਫਸਲ ਪ੍ਰੋਪਰ ਲੈ ਸਕਦੇ।
ਮੈਂ ਜੈਬ ਸਿੰਘ, ਪਿੰਡ ਬੜੋਏ। ਬਹੁਤ ਵਧੀਆ ਸਕੀਮ ਹੈ। ਸਾਢੇ ਛੇ ਸੌ ਛੇ ਸੌ ਵਿੱਚ ਇਹ ਕਣਕ ਬੀਜੀ ਜਾਂਦੀ ਹੈ। ਝਾੜ ਵੀ ਬਿਲਕੁਲ ਵੀਹ ਕੁਇੰਟਲ ਦੇ ਲਗਭਗ ਜਾਂਦਾ ਹੈ ਇਹਦਾ, ਕੋਈ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ।
ਅਤੇ ਛੇ ਸੌ ਰੁਪਈਏ ਵਿੱਚ ਅਸੀਂ ਕਣਕ ਬੀਜ ਦਿੰਦੇ ਹਾਂ। ਬੀਜ ਦੇ ਕੇ ਜਦੋਂ ਅਸੀਂ ਕੰਪੈਨ ਫਰਾਉਂਦੇ ਹਾਂ, ਕੰਪੈਨ ਫੇਰ ਕੇ ਅਸੀਂ ਬੀਜ ਦਾ ਛੱਟਾ ਅਤੇ ਡਾਇਆ ਖਾਦ ਦਾ ਛੱਟਾ ਦੇ ਦਿੰਦੇ ਹਾਂ ਅਤੇ ਬਾਅਦ ਵਿੱਚ ਇੱਕ ਦਿਨ ਬਾਅਦ ਪਾਣੀ ਲਾ ਦਈਏ ਜਾਂ ਦੋ ਦਿਨ ਬਾਅਦ ਪਾਣੀ ਲਾ ਦਈਏ, ਪੰਜ ਦਿਨ ਛੇ ਦਿਨ ਬਾਅਦ ਕਣਕ ਜਿਹੜੀ ਪਰਾਲੀ ਤੋਂ ਬਾਹਰ ਆ ਜਾਂਦੀ ਆ। ਇਹ ਬਹੁਤ ਵਧੀਆ ਤਰੀਕਾ ਹੈ।
ਇੱਕ ਐਗਜ਼ਾਮਪਲ ਅਸੀਂ ਸਾਹਮਣੇ ਦੱਸ ਰਹੇ ਹਾਂ ਜੋ ਕਿ ਮਲਚਿੰਗ ਵਿਧੀ ਰਾਹੀਂ ਕਣਕ ਬਿਜਾਈ ਔਰ ਜਿਹੜੀ ਦੂਸਰੀ ਆਮ ਉਹ ਵਾਹ ਕੇ ਜੋ ਸਾਡਾ ਪੁਰਾਣਾ ਚੱਲਦਾ ਸੀਗਾ। ਦੇਖੋ, ਉਹ ਫਸਲ ਸਾਰੀ ਡਿੱਗ ਪਈ ਹੋਈ ਹੈ। ਦੇਖੋ, ਸਾਰੀ ਡਿੱਗੀ ਫਸਲ ਤੁਹਾਨੂੰ ਦਿਖਾਈ ਦੇ ਰਹੀ ਆ। ਇਹ ਜਿਹੜਾ ਪਾਰਟੀਕੂਲਰ ਏਰੀਆ ਇੱਕ ਡੇਢ ਕਨਾਲ ਦਾ ਸੀ, ਸਾਨੂੰ ਵਾਹੁਣਾ ਪੈ ਗਿਆ। ਇਹ ਵਾਹ ਕੇ ਬੀਜਿਆ, ਸਾਰਾ ਹੀ ਡਿੱਗ ਪਿਆ। ਔਰ ਆਹ ਦੂਸਰੇ ਹੱਥ ਤੁਸੀਂ ਦੇਖਿਓ, ਜਿਹੜੀ ਫਸਲ ਮਲਚਿੰਗ ਵਿਧੀ ਨਾਲ ਬੀਜੀ ਹੈ, ਬਿਲਕੁਲ ਸਟੈਂਡਿੰਗ ਆ, ਖੜੀ ਆ, ਉਹ 'ਚ ਕੋਈ ਵੀ ਨਹੀਂ ਡਿੱਗੀ, ਕਿਉਂਕਿ ਜੇ ਹਵਾ ਦਾ ਪ੍ਰੈਸ਼ਰ ਸੀਗਾ, ਪੰਜ ਫੁੱਟ ਫਸਲ ਖੜੀ ਆ ਔਰ ਪੰਜ ਫੁੱਟ ਡਿਫਰੈਂਸ ਤੇ ਫਸਲ ਡਿੱਗੀ ਹੋਈ ਆ। ਹਵਾ ਦਾ ਪ੍ਰੈਸ਼ਰ ਦੋਵਾਂ ਵਾਸਤੇ ਸੇਮ ਸੀਗਾ, ਲੇਕਿਨ ਉਹਦਾ ਸਟੈਮ ਕਮਜ਼ੋਰ ਹੋਣ ਕਰਕੇ, ਉਹਦੀ ਰੂਟਸ ਕਮਜ਼ੋਰ ਹੋਣ ਕਰਕੇ ਉਹ ਖੜੀ ਨਹੀਂ ਰਹਿ ਸਕੀ, ਉਹ ਡਿੱਗ ਗਈ। ਇਹ ਇੱਕ ਬਹੁਤ ਵੱਡਾ ਇੱਕ ਡਿਫਰੈਂਸ ਵਿਲੱਖਣ ਜਿਹੜਾ ਸਾਨੂੰ ਪਹਿਚਾਣ ਦੀ ਦੋਵਾਂ ਚੀਜ਼ਾਂ ਦਾ ਡਿਫਰੈਂਸ ਦੇ ਸਕਦੀ ਹੈ।
ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਧਾਰੀਵਾਲ ਦੇ ਪਿੰਡ ਬੜੋਆ ਦੇ ਵਿੱਚ ਖੜ੍ਹੇ ਹਾਂ। ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੌਸਮ ਬਦਲ ਰਿਹਾ ਤੇ ਇਸ ਵਾਰ ਕਣਕ ਦੀ ਫਸਲ ਜਿਸ ਤਰ੍ਹਾਂ ਡਿੱਗੀ ਆ, ਬਾਰਿਸ਼ਾਂ ਹੋਈਆਂ ਨੇ, ਪਰ ਤੁਸੀਂ ਜੇਕਰ ਮਲਚਿੰਗ ਵਾਲੀ ਵਿਧੀ ਅਪਣਾਓਗੇ ਤੇ ਉਹਦੇ ਨਾਲ ਸਾਡੀ ਕਣਕ ਜਿਹੜੀ ਆ ਉਹ ਬਿਲਕੁਲ ਨਹੀਂ ਡਿੱਗੇਗੀ। ਮੇਰੇ ਜ਼ਿਲ੍ਹੇ ਵਿੱਚ ਕਾਫੀ ਮਲਚਿੰਗ ਦੇ ਨਾਲ ਕਿਸਾਨਾਂ ਨੇ ਕਣਕ ਬੀਜੀ ਆ ਤੇ ਵੇਖੋ, ਇਸ ਵੇਲੇ ਮੈਂ ਇਸ ਪਿੰਡ ਦੇ ਵਿੱਚ ਕਣਕ ਦੇ ਵਿੱਚ ਖੜਾ ਵਾਂ। ਤੁਸੀਂ ਆਪ ਖੁਦ ਵੇਖ ਸਕਦੇ ਜੇ ਕਿ ਕਣਕ ਕਿਸ ਤਰ੍ਹਾਂ ਬਿਲਕੁਲ ਖੜੀ ਆ, ਕੋਈ ਵੀ ਇੱਕ ਵੀ ਸਿੱਟਾ ਜਾਂ ਕੁਛ ਨਹੀਂ ਇਹ 'ਚੋਂ ਡਿੱਗਾ, ਐ ਬਿਲਕੁਲ ਠੀਕ ਠਾਕ ਆ। ਤੇ ਇਸ ਕਰਕੇ ਮੇਰੇ ਵੀਰੋ, ਮੈਂ ਤੁਹਾਨੂੰ ਬੇਨਤੀ ਇਹੋ ਕਰੂੰਗਾ ਵੀ ਗਾਂਹ ਅਗਲੀ ਵਾਰ ਤੁਸੀਂ ਕਣਕ ਦੀ ਫਸਲ ਜਿਹੜੀ ਆ ਮਲਚਿੰਗ ਵਿਧੀ ਰਾਹੀਂ ਹੀ ਬੀਜੋ, ਵੀ ਹਰ ਕਿਸਾਨ ਘੱਟੋ ਘੱਟ ਇੱਕ ਕਿੱਲਾ ਜਿਹੜਾ ਵਾ ਉਹ ਜ਼ਰੂਰ ਪਹਿਲ ਦੇ ਆਧਾਰ ਤੇ ਮਲਚਿੰਗ ਵਿਧੀ ਦੇ ਨਾਲ ਬੀਜੋ, ਤਾਂ ਕਿ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਜਿਹੜੀ ਮਲਚਿੰਗ ਵਿਧੀ ਆ ਇਹ ਬਿਲਕੁਲ ਕਾਮਯਾਬ ਹੈ।